ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਿਕਾਰ ਮਾਛੀਆਂ 'ਚ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਹਾਲ ਮੰਦੇ ਹੋ ਰਹੇ ਨੇ, ਜਿਸ ਕਰਕੇ ਗਲੀਆਂ ਨਾਲੀਆਂ ਨੇ ਤਲਾਬ ਦਾ ਰੂਪ ਧਾਰਨ ਕਰ ਲਿਆ। ਇਸ ਮੌਕੇ ਪਿੰਡ ਵਾਸੀ ਰੋਸ ਦੇ ਵਜੋਂ ਨਾਅਰੇਬਾਜ਼ੀ ਕਰਦੇ ਹੋਏ ਨਜ਼ਰ ਆਏ। ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਕਿਹਾ ਕਿ ਪਿਛਲੇ 2 ਮਹੀਨੇ ਤੋਂ ਗਲੀਆਂ ਤੇ ਘਰਾਂ ਦੇ ਵਿੱਚ ਗੰਦਾ ਪਾਣੀ ਖੜਾ ਹੈ। ਉਹਨਾਂ ਕਿਹਾ ਕਿ ਇਸ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਉਹ ਬੇਹੱਦ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਸੂਚਿਤ ਕਰ ਚੁੱਕੇ ਨੇ, ਪਰ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਉਹਨਾਂ ਕਿਹਾ ਹੈ ਕਿ ਇਸ ਗੰਦੇ ਪਾਣੀ ਤੋਂ ਪੈਦਾ ਹੋਣ ਵਾਲੇ ਜ਼ਹਿਰੀਲੇ ਜੀਵ ਜੰਤੂਆਂ ਤੋਂ ਭਿਆਨਕ ਬਿਮਾਰੀਆਂ ਫੈਲ ਰਹੀਆਂ ਨੇ ਤੇ ਉਹਨਾਂ ਨੂੰ ਆਪਣੇ ਘਰਾਂ ਬਾਹਰ ਜਾਣਾ ਵੀ ਮੁਸ਼ਕਲ ਹੋ ਚੁੱਕਿਆ ਹੈ। ਇਸ ਮੌਕੇ ਪਿੰਡ ਵਾਸੀਆਂ ਦੇ ਵੱਲੋਂ ਰਾਜਨੀਤਿਕ ਪਾਰਟੀਆਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਚੋਣਾਂ ਸਮੇਂ ਪਿੰਡ ਆਉਣ ਵਾਲੇ ਰਾਜਨੀਤਿਕ ਲੀਡਰਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਪਿੰਡ ਵਾਸੀਆਂ ਦੇ ਵੱਲੋਂ ਡੀਸੀ ਗੁਰਦਾਸਪੁਰ ਅਤੇ ਪੰਜਾਬ ਸਰਕਾਰ ਤੋਂ ਗੰਦੇ ਪਾਣੀ ਦੀ ਨਿਕਾਸੀ ਤੋਂ ਨਿਜਾਤ ਦਿਵਾਉਣ ਦੀ ਗੁਹਾਰ ਲਗਾਈ ਗਈ। ਉੱਥੇ ਹੀ ਦੂਜੇ ਪਾਸੇ ਇਸ ਸੰਬੰਧੀ ਜਦ ਗ੍ਰਾਮ ਪੰਚਾਇਤ ਸ਼ਿਕਾਰ ਮਾਛੀਆ ਦੇ ਸਰਪੰਚ ਸਰਬਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਪਾਣੀ ਦੀ ਨਿਕਾਸੀ ਨੂੰ ਉਹਨਾਂ ਦੇ ਵੱਲੋਂ ਪਹਿਲਾਂ ਹੀ ਬੀਪੀਡੀਓ ਡੇਰਾ ਬਾਬਾ ਨਾਨਕ ਦੇ ਧਿਆਨ ਦੇ ਵਿੱਚ ਲਿਆਂਦਾ ਜਾ ਚੁੱਕਿਆ ਹੈ। ਜਲਦ ਹੀ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਇਸ ਮਸਲੇ ਦਾ ਹੱਲ ਕੀਤਾ ਜਾਵੇਗਾ।
ਅਸੀਂ ਪਿੰਡ ਸ਼ਿਕਾਰ ਮਾਛੀਆਂ ਦੇ ਸਾਰੇ ਰਹਿਣ ਵਾਲੇ, ਸਾਰੀ ਬਰਾਦਰੀ, 2 ਮਹੀਨੇ ਤੋਂ ਇਹਨਾਂ ਦਾ ਨਾਲੀਆਂ ਦਾ ਮਸਲਾ ਕੋਈ ਹੱਲ ਨਹੀਂ ਹੋਇਆ। ਪਾਣੀ ਜਿਹੜਾ ਬਾਹਰ ਫਿਰਦਾ, ਅੱਜ ਹੀ 2 ਮਹੀਨੇ ਹੋ ਗਏ ਆ, ਨਾ ਸਾਨੂੰ ਚੰਗੀ ਤਰ੍ਹਾਂ ਨਹਾਉਂਦੇ ਆ, ਨਾ ਅਸੀਂ ਕੋਈ ਬਾਥਰੂਮ ਵਗੈਰਾ ਸਭ ਕੁਝ ਜਾਣਾ ਹੁੰਦਾ। ਤੇ ਇਹ ਸਾਡਾ ਮਸਲਾ ਕਿਸੇ ਨੇ ਹੱਲ ਨਹੀਂ ਕੀਤਾ ਅਜੇ ਤੱਕ, ਕਿਉਂਕਿ ਸਰਪੰਚਾਂ ਵੱਲ ਵੀ ਗਏ ਆ, ਕੋਈ ਗੱਲ ਨਹੀਂ ਬਣੀ। ਹੁਣ ਅਸੀਂ ਇਸ ਮਸਲੇ ਨੂੰ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਹੱਲ ਕੀਤਾ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਗਾੜੀ ਤਾਂ ਕਿ ਇਸ ਤਰ੍ਹਾਂ ਦੇ ਮਸਲੇ ਨੂੰ ਦੇਖਣ, ਇਹ ਪਾਣੀ ਦਾ ਨਿਕਾਸ ਸਾਡਾ ਨਿਕਲੇ। ਇਹ ਸਾਰੀ ਇਸ ਪਿੰਡ ਦੀ, ਇਸ ਦੀ ਬਰਾਦਰੀ ਜਿਹੜੀ ਮਸੀਹ ਕਲੀਸਿਆ ਦੇ ਸਾਰੇ ਲੋਕ ਹਨ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਅੱਜ, ਤਾਂ ਕਿ ਅਸੀਂ ਇਹ ਤੱਕ ਇਹ ਮੀਡੀਆ ਤੱਕ ਗੱਲ ਪਹੁੰਚਾ ਸਕੀਏ। ਸਾਡਾ ਇਹ ਮਸਲਾ ਹੱਲ ਕਰਨਾ ਚਾਹੀਦਾ, ਇਸ ਮਸਲੇ ਨੂੰ ਹੱਲ ਕਰਨਾ। ਅਸੀਂ ਬੜੇ ਧੰਨਵਾਦ ਕਰਦੇ ਹਾਂ।
ਲੈ ਕੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਲਿਖਤੀ ਤੌਰ ਤੇ
ਨਹੀਂ, ਅਸੀਂ ਸਰਪੰਚਾਂ ਨਾਲ ਹੀ ਗੱਲ ਕੀਤੀ ਆ, ਉਹਨਾਂ ਨੇ ਅੱਗੇ ਪਹੁੰਚਾਈ ਹੋਏਗੀ ਗੱਲ ਜਾਂ ਨਹੀਂ।
ਕੀ ਮੰਗ ਕਰਦੇ?
ਹਾਂਜੀ।
ਕੀ ਮੰਗ ਕਰਦੇ?
ਖਾਲ ਕਹਿੰਦੇ ਪੁੱਟਾਂਗੇ, ਪਰ ਹੁਣ ਕਣਕ ਲੱਗ ਗਈ ਆ। ਮਸਲਾ 6 ਮਹੀਨੇ ਤੱਕ ਫੇਰ ਸਾਡਾ ਇਸ ਤਰ੍ਹਾਂ ਹੀ ਰਹੇਗਾ।
ਜਦੋਂ ਸਾਨੂੰ ਵੋਟਾਂ ਵੇਲੇ ਆ ਕੇ ਤਰਲੇ ਮਾਰੇ ਜਾਂਦੇ, ਕਿਉਂ ਨਹੀਂ?
ਉਹ ਮਸਲੇ ਹੱਲ ਕਰਨਗੇ।
ਪੂਰਾ ਹੈ।
ਮਾਮਲਾ ਭਾਜੀ ਦੇਖੋ ਤੁਹਾਡੇ ਸਾਹਮਣੇ ਇੱਧਰ ਪਾਣੀ ਕਿੱਦਾਂ ਖੜਾ ਵਾ, ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸਾਰੇ ਹੀ। ਬੁਰਾ ਹਾਲ ਹੈ ਕਿ ਬੰਦ ਹੋ ਗਏ ਨੇ ਪਾਣੀ ਵਾਲੇ ਸਾਰੇ, ਨਾ ਨਹਾ ਸਕਦੇ, ਕੱਪੜੇ ਵੀ ਧੋਣ ਤੋਂ ਉੱਦਾਂ ਬੈਠੇ ਸਾਰੇ ਆਪਾਂ, ਤੇ ਬੁਰਾ ਹਾਲ ਹੈ ਇੱਥੇ। ਕੀ ਕਰੀਏ ਭਾਜੀ ਹੁਣ ਆਪਾਂ ਨੂੰ? ਧੰਨਵਾਦ, ਇਹ ਹੱਥ ਜੋੜ ਕੇ ਬੇਨਤੀ ਹੈ ਕਿ ਮਿਹਰਬਾਨੀ ਕਰਕੇ ਸਾਡਾ ਕੋਈ ਸੋਚਿਆ ਜਾਵੇ ਤੇ ਆਪਣੇ ਕੱਢਿਆ ਜਾਵੇ ਪਾਣੀ।
ਇਸ ਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ
ਨਹੀਂ, ਲਿਖਤੀ ਤੌਰ ਤੇ ਨਹੀਂ ਜੀ, ਜਾ ਕੇ ਆਏ ਨੇ ਸਾਡੇ ਪਿੰਡ ਦੇ ਬੰਦੇ ਸਰਪੰਚਾਂ ਕੋਲ ਵੀ, ਪਰ ਕੋਈ ਹੱਲ ਨਹੀਂ ਹੋਇਆ ਜੀ।
ਕੀ ਮੰਗ ਕਰਦੇ?
ਸਾਡੀ ਇਹੀ ਮੰਗ ਹੈ ਜੀ, ਪਾਣੀ ਨਿਕਲ ਜੇ ਬਸ, ਹੋਰ ਅਸੀਂ ਕੀ ਲੈਣਾ ਜੀ ਇਹਨੂੰ।
ਸ਼ਿਕਾਰ ਮਾਛੀਆਂ ਤੇ ਮਿੰਦੋ ਮੇਰੇ ਨਾਂ ਆ। ਮੇਰਾ ਘਰ ਆ, ਪਾਣੀ ਨਾਲ ਭਰਿਆ ਪਿਆ ਵਾ। ਬੱਚੇ ਬਿਮਾਰ ਹੋਏ ਆ, ਬਹੁਤ ਔਖੇ ਆ ਜੀ।
ਕੀ ਮੰਗ ਕਰਦੇ ਆ?
ਹੁਣ ਇਹ ਮੰਗ ਕਰਨੇ ਵੀ ਇਹ ਬਣਨਾ ਚਾਹੀਦਾ।
ਮਸਲਾ ਹੈ ਜੀ ਪਿੰਡ ਦਾ ਪਾਣੀ। ਇੱਥੇ ਕੋਈ ਸੁਣਵਾਈ ਨਹੀਂ ਸ਼ਿਕਾਰ 'ਚ, ਨਾ ਕੋਈ ਸੁਣਦਾ। ਬਹੁਤ ਤੰਗ ਆ, ਤੇ ਜ਼ਿਆਦਾ ਪਿੰਡ ਤੰਗ ਆ। ਆਹ ਤੁਹਾਡੇ ਸਾਹਮਣੇ ਹੀ ਵੇਖੋ ਕੀ ਬਣ ਡਿਆ। ਬਹੁਤ ਮਾੜੇ ਹਾਲਾਤ ਹੈ। ਸਰਪੰਚ ਨੂੰ ਵੀ, ਸਰਪੰਚ ਦਾ ਫਰਜ਼ ਆ, ਅੱਵਲ ਤੇ ਜਿਹੜਾ ਸਰਪੰਚ ਬਣਦਾ ਉਹਦਾ ਫਰਜ਼ ਆ ਮੈਂ ਧਿਆਨ ਰੱਖਣਾ, ਕਿਉਂ ਪਿੰਡ ਦਾ ਮੋਹਤਬਰ ਹੁੰਦਾ, ਉਹਨੂੰ ਕੋਈ ਅਸਰ ਹੀ ਨਹੀਂ।
ਤੇ ਤੁਹਾਡੇ ਵੱਲੋਂ ਕੋਈ ਲਿਖਤੀ ਤੌਰ ਤੇ ਕੋਈ ਦਰਖਾਸਤ ਦਿੱਤੀ ਗਈ ਹੈ?
ਦਿੱਤੀ ਸੀ ਬੀਡੀਓ ਸਾਹਿਬ ਨੂੰ, ਅੱਜ ਤੋਂ ਕੋਈ ਸਾਲ ਪਹਿਲਾਂ ਵੀ ਦਿੱਤੀ ਸੀ ਆਪਾਂ। ਕੋਈ ਉਹਦਾ ਉਹ ਆਂਹਦੇ ਕਰ ਦਿੰਦੇ, ਕਰ ਦਿੰਦੇ ਆ, ਉਹਨਾਂ ਨੇ ਕੁਝ ਕੀਤਾ।
ਕਿੰਨੇ ਚਿਰ ਤੋਂ ਇਹ ਮਸਲਾ ਜਿਹੜਾ ਚੱਲਣ ਪਿਆ?
ਇਹ ਕਾਫੀ ਟਾਈਮ ਤੋਂ ਚੱਲਣ ਡਿਆ ਕੰਮ।
ਕੀ ਮੰਗ ਕਰਦੇ?
ਮੰਗ ਇਹੋ ਹੀ ਹੈ ਵੀ ਸਾਡਾ ਕੋਈ ਹੱਲ ਕੀਤਾ ਜਾਵੇ ਪਾਣੀ ਦਾ। ਸਾਡੇ ਸੱਕੀ ਚ ਨਾਲਾ ਜਾ ਸਕਦਾ, ਪਿੰਡ ਦੇ ਛੱਪੜ ਲੋਕਾਂ ਨੇ ਵਲ ਚੁੱਕੇ ਨੇ, ਲੋਕਾਂ ਨੇ ਆਪਣੇ ਘਰ ਪਾਏ ਨੇ, ਉਹ ਵੀ ਛੱਪੜ ਹੀ ਕਢਾਏ ਜਾਣ।
ਕੋ ਤੁਹਾਡੇ ਜਰੀਏ ਇਹ ਖਬਰ ਬਣੀ ਹੈ ਤੇ ਤਾਂ ਵੀ ਜਾਵੇਗੀ। ਮੈਂ ਤੇ ਪਹਿਲਾਂ ਹੀ ਇਸ ਗੱਲ ਦੇ ਨਾਲ ਸਹਿਮਤ ਹਾਂ ਕਿ ਪ੍ਰਸ਼ਾਸਨ ਜਿਹੜਾ ਉਹ ਵੀ ਧਿਆਨ ਦੇਵੇ, ਸਾਡੀ ਨਜ਼ਰ 'ਚ ਵੀ ਆਵੇ ਤੇ ਆਪਾਂ ਇਸ ਕੰਮ ਨੂੰ ਹੱਲ ਕਰ ਸਕੀਏ। ਇਹ ਕੰਮ ਅੱਜ ਇਸ ਸਮੇਂ ਸਾਡੇ ਸਾਹਮਣੇ ਆਇਆ। ਮੈਂ ਚਾਹੁੰਦਾ ਸੀਗਾ ਇਹ ਕੰਮ ਪਿਛਲੀਆਂ ਪੰਚਾਇਤਾਂ ਦਾ ਵੀ ਸੀ, ਇਹ ਨਾਲੇ, ਇਹ ਪਾਣੀ ਦੇ ਨਿਕਾਸ ਪ੍ਰਤੀ ਉਹਨਾਂ ਨੂੰ ਵੀ ਚਾਹੀਦਾ ਸੁਚਾਰੂ ਢੰਗ ਨਾਲ ਇਹ ਕੰਮ ਕਰਨਾ ਚਾਹੀਦਾ, ਕਿਉਂਕਿ ਜਿਸ ਕਿਸਾਨ ਦੇ ਫਸਲ ਖਰਾਬ ਹੋਵੇ, ਉਹਦੇ ਵਾਸਤੇ ਬਹੁਤ ਮੁਸ਼ਕਲ ਹੁੰਦਾ ਹੈ। ਅੱਗੇ ਥੋੜ੍ਹੀਆਂ ਜ਼ਮੀਨਾਂ ਨੇ ਤੇ 4-5 ਕਨਾਲਾਂ ਥਾਂ ਦੇ ਵਿੱਚ ਪਾਣੀ ਪੈ ਰਿਹਾ ਸੀ। ਉਹ ਜੱਟ ਕਿਸਾਨ ਜੋ ਵੀ ਸਨ, ਉਹਨਾਂ ਨੇ ਬੰਦ ਕੀਤਾ ਵਾ, ਉਹ ਆਪਣੀ ਜਗ੍ਹਾ ਤੇ ਸਹੀ ਨੇ, ਪਰ ਇੱਥੇ ਗੱਲ ਇਹ ਮੁੱਕਦੀ ਨਹੀਂ, ਹੱਲ ਨਹੀਂ ਹੈ। ਹੱਲ ਤੇ ਸੀ, ਇਹਨੂੰ ਪ੍ਰਸ਼ਾਸਨ ਦੀ ਨਜ਼ਰ 'ਚ ਤੁਹਾਂ ਲਿਆਂਦਾ ਅੱਜ। ਤੇ ਅਸੀਂ ਤਾਂ ਪਹਿਲਾਂ ਹੀ ਸਹਿਮਤ ਹਾਂ ਭਰਾਵਾਂ ਨਾਲ, ਵੀਰਾਂ ਨਾਲ, ਜਿਹੜੇ ਸਾਡੇ ਵੀਰ ਅੱਜ ਗੱਲ ਕਰਨ ਰਹੇ ਨੇ, ਸਰਪੰਚਾਂ ਤੱਕ ਗਏ ਆ। ਮੈਂ ਜਦੋਂ ਪਹਿਲੇ ਦਿਨ ਇਹਨਾਂ ਨੇ ਇਹ ਕੰਮ ਹੋਇਆ ਤੇ ਮੈਂ ਇਹਨਾਂ ਨੂੰ ਮੀਟਿੰਗ ਕੀਤੀ ਹੈ ਜੀ, ਇਹਨਾਂ ਮੈਨੂੰ ਬੁਲਾਇਆ ਜੀ ਚਰਚ ਦੇ ਵਿੱਚ। ਮੈਂ ਉੱਥੇ ਬਹਿ ਕੇ ਇਹਨਾਂ ਦੀ ਗੱਲ ਸੁਣੀ ਔਰ ਬਕਾਇਦਾ ਮੈਂ ਆਪਣਾ ਇੱਕ ਭਾਈਚਾਰੇ ਨੂੰ ਬੜਾ ਵਧੀਆ ਤਰੀਕੇ ਨਾਲ ਸੋਲਵ ਕਰਨ ਵਾਸਤੇ ਆਖਿਆ ਵੀ ਰਲ ਮਿਲ ਕੇ ਇਹਨੂੰ ਸੋਲਵ ਕਰਦੇ ਹਾਂ, ਕੋਈ ਗੱਲ ਨਹੀਂ, ਮੈਨੂੰ ਜਿੱਥੇ ਚਾਹੁੰਦੇ ਵਰਤੋ, ਲੋੜ ਮੇਰੀ ਦੱਸੋ, ਮੈਂ ਜੋ ਕਹੋਗੇ ਤੁਹਾਡੇ ਨਾਲ ਚੱਲਾਂਗਾ, ਮੇਰਾ ਸਹਿਯੋਗ ਕਰੋ, ਮੈਂ ਤੁਹਾਡਾ ਸਹਿਯੋਗ ਕਰਦਾ। ਤੇ ਪਾਣੀ ਦਾ ਮਸਲਾ ਕੋਈ ਵੱਡਾ ਨਹੀਂ ਹੈ, ਕੋਈ ਵੱਡੀ ਜੰਗ ਨਹੀਂ ਹੈ, ਪਰ ਇਹ ਰਲ ਮਿਲ ਕੇ ਚੱਲਣ ਵਾਲੀ ਗੱਲ ਹੈ। ਤੇ ਸਾਰੇ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਇਹਨੂੰ ਹੱਲ ਕਰ ਲਈਏ। ਮੈਂ ਪ੍ਰਸ਼ਾਸਨ ਦੀ ਨਜ਼ਰ 'ਚ ਮੈਂ ਪਹਿਲਾਂ ਲੈ ਕੇ ਆਇਆ, ਬੀਡੀਪੀਓ ਮੈਡਮ ਨੂੰ ਚਿੱਠੀ ਦੇ ਕੇ ਆਇਆ ਇਹ ਨਾਲੇ ਪ੍ਰਤੀ।
ਔਰ ਮੈਂ ਚਾਹੁੰਦਾ ਵੀ ਇਹ ਹੱਲ ਹੋਵੇ ਜਲਦੀ ਤੋਂ ਜਲਦੀ। ਔਰ ਇਸ ਤੋਂ ਪਹਿਲਾਂ ਮੈਂ ਇਹਦੇ ਵਾਸਤੇ ਕੋਈ ਸਟੈਪ ਪੁੱਟੇ ਨੇ, ਪਰ ਉਹ ਕਈ ਜਗ੍ਹਾ ਤੇ ਰੁਕ ਜਾਂਦੇ ਨੇ। ਉੱਥੇ ਮੈਂ ਕੀ ਕਰ ਸਕਦਾ, ਕਿਉਂਕਿ ਮੈਨੂੰ ਸਾਥ ਦੀ ਲੋੜ ਹੈ, ਪਿੰਡ ਦੀ ਲੋੜ ਹੈ, ਭਾਈਚਾਰੇ ਦੀ ਲੋੜ ਹੈ। ਜਿਨ੍ਹਾਂ ਵੀਰਾਂ ਦਾ ਨੁਕਸਾਨ ਹੋ ਰਿਹਾ, ਮੈਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ, ਮੈਨੂੰ ਜਿੱਥੇ ਮਰਜ਼ੀ ਲੈ ਕੇ ਜਾਣ। ਔਰ ਮੈਂ ਚਾਹੁੰਦਾ ਇਹ ਨਿਕਾਸ ਹੋਵੇ। ਔਰ ਜਿਸ ਵਿੱਚ ਪ੍ਰਸ਼ਾਸਨ ਕੋ ਮੰਗ ਵੀ ਕਰਦਾ ਤੁਹਾਡੇ ਪ੍ਰਤੀ, ਇਹਦੇ ਵੱਲ ਸੁਹਿਰਦ ਧਿਆਨ ਦਿੱਤਾ ਜਾਵੇ ਤਾਂ ਕਿ ਆਪਾਂ ਇਹ ਪਾਣੀ ਦਾ ਜਿਹੜਾ ਗੰਦਾ ਪਾਣੀ ਹੈ, ਇਹਨੂੰ ਜਲਦੀ ਤੋਂ ਜਲਦੀ ਨਿਕਾਸੀ ਰਸਤੇ ਬਣਾ ਕੇ ਜਿੱਥੇ ਵੀ ਜਾਵੇ ਇਹ ਜਾਵੇ। ਸਹਿਯੋਗ ਕਰੋ ਸਾਰੇ ਰਲ ਮਿਲ ਕੇ।